ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਦੇ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਆਓ ਹੁਣ ਆਪਾਂ ਕੁਝ ਵਿਚਾਰਾਂ ਕਰਦੇ ਹਾਂ, ਤੁਹਾਡੇ ਨਾਲ ਕੁਝ ਸਾਂਝਾ ਪਾਉਂਦੇ ਹਾਂ ਜੋ ਸਾਡੇ ਜੀਵਨ ਦਾ ਮੇਨ ਹਿੱਸਾ ਨੇ ਤੇ ਸਾਡੇ ਜੀਵਨ ਦਾ ਇੱਕ ਅੰਗ ਨੇ ਤੇ ਸਾਡੇ ਜੀਵਨ ਦੀ ਸੰਚਾਲਨਾ ਹੀ ਉਹਨਾਂ ਦੁਆਰਾ ਦੱਸੇ ਗਏ ਕਦਮਾਂ ਦੇ ਆਧਾਰ ਤੇ ਚੱਲਦੀ ਆ। ਤੇ ਅਸੀਂ ਗੱਲ ਕਰਦੇ ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਸ ਵਿੱਚ ਗੁਰੂਆਂ ਪੀਰਾਂ ਦੀਆਂ, ਸੰਤਾਂ ਫਕੀਰਾਂ ਦੀਆਂ ਬਾਣੀਆਂ ਦਰਜ ਨੇ, ਉਹਨਾਂ ਦੇ ਪਵਿੱਤਰ ਸ਼ਬਦ ਦਰਜ ਨੇ, ਉਹਨਾਂ ਦੇ ਜੀਵਨ ਦੀਆਂ ਜੋ ਸੇਧਾਂ ਨੇ ਉਹ ਦਰਜ ਨੇ। ਤੇ ਗੁਰਬਾਣੀ ਆਪਣੇ ਮੂੰਹੋਂ ਆਪ ਮੁਹਾਰੇ ਬੋਲਦੀ ਆ ਤੇ ਗੁਰਬਾਣੀ ਹਰ ਇਨਸਾਨ ਨੂੰ ਉਸਦੇ ਜੀਵਨ ਜਿਉਣ ਦਾ ਢੰਗ ਦੱਸਦੀ ਆ ਤੇ ਉਸਦੇ ਜੀਵਨ ਦੀ ਵਿਚਾਰਧਾਰਾ ਬਾਰੇ ਦੱਸਦੀ ਆ ਕਿ ਤੁਹਾਡਾ ਜੀਵਨ ਕੀ ਆ। ਬਾਣੀ ਜਦੋਂ ਆਪਾਂ ਕਹਿੰਦੇ ਹਾਂ ਕਿ ਬਾਣੀ ਬਾਣੀ ਗੁਰੂ ਆ ਤੇ ਗੁਰੂ ਹੀ ਬਾਣੀ ਆ। ਬਾਣੀ ਦੇ ਵਿੱਚ ਹਰ ਇੱਕ ਚੀਜ਼ ਨੂੰ ਬੜੇ ਸੋਹਣੇ ਤਰੀਕੇ ਨਾਲ ਦਰਸਾਇਆ ਗਿਆ ਹੈ ਕਿ ਤੁਹਾਡਾ ਜੀਵਨ ਭਾਈ ਕਿਸ ਤਰ੍ਹਾਂ ਦਾ ਹੈ, ਕਿ ਤੁਹਾਡਾ ਜੀਵਨ ਕਿਸ ਆਧਾਰ ਤੇ ਚੱਲਣਾ ਹੈ ਤੇ ਤੁਸੀਂ ਕਿਸ ਆਧਾਰ ਤੇ ਜੀਵਨ ਨੂੰ ਚਲਾ ਸਕਦੇ ਹੋ। ਸਭ ਤੋਂ ਪਹਿਲਾਂ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਅੰਤਮ ਸਮੇਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਿਆ ਤਾਂ ਸਿੱਖਾਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤਾਂ ਗੁਰੂ ਮਹਾਰਾਜ ਜੀ ਜਾ ਰਹੇ ਹੋ ਤੇ ਸਾਨੂੰ ਕਿਸ ਆਸਰੇ ਛੱਡ ਕੇ ਜਾ ਰਹੇ ਹੋ? ਤਾਂ ਸਾਰੇ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹਾ ਕਿ ਅੱਜ ਤੋਂ ਬਾਅਦ ਇਹ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਗੁਰੂ ਨੇ, ਕਿਉਂਕਿ ਇਹਨਾਂ ਵਿੱਚ ਸਾਰੇ ਭਗਤਾਂ, ਫਕੀਰਾਂ, ਸੂਫੀ ਸੰਤਾਂ ਦੀਆਂ ਬਾਣੀਆਂ ਮੌਜੂਦ ਨੇ, ਉਹਨਾਂ ਦੇ ਜੀਵਨ ਦੀਆਂ ਸਾਂਝਾਂ ਮੌਜੂਦ ਨੇ, ਉਹਨਾਂ ਜੀਵਨ ਦੇ ਜੋ ਵੇਦਾਂ ਨੇ, ਜੋ ਸੇਧਾਂ ਨੇ, ਉਹ ਉਹਨਾਂ ਦੇ ਜੀਵਨ ਦੀਆਂ ਸੇਧਾਂ ਮੌਜੂਦ ਨੇ ਤੇ ਉਹ ਉਹਨਾਂ ਦੀਆਂ ਸਾਰੇ ਜੀਵਨ ਦੀਆਂ ਵਿਉਂਤਾਂ, ਜੋ ਉਹਨਾਂ ਨੇ ਜਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਿਆ, ਕਿਵੇਂ ਉਹਨਾਂ ਨੇ ਆਪਣੇ ਜੀਵਨ ਦੇ ਰਸਤੇ ਤੈਅ ਕਰਕੇ ਇਸ ਸਤਿਕਾਰਯੋਗ ਜੋ ਅਹੁਦਿਆਂ ਤੇ ਪਹੁੰਚੇ ਤੇ ਉਹਨਾਂ ਦੀਆਂ ਜੋ ਦੁਨੀਆ ਉਹਨਾਂ ਨੂੰ ਉਹਨਾਂ ਦੀਆਂ ਦੱਸੀਆਂ ਰਾਹਾਂ ਤੇ ਤੁਰਦੀ ਆ, ਉਹਨਾਂ ਦੀ ਦੱਸੀਆਂ ਸਿੱਖਿਆਵਾਂ ਤੇ ਤੁਰ ਕੇ ਆਪਣੇ ਜੀਵਨ ਨੂੰ ਸਫਲਾ ਕਰਦੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਜ ਤੋਂ ਬਾਅਦ ਤੁਹਾਡੇ ਗੁਰੂ ਨੇ। ਤੇ ਜੋ ਦੇਹ ਧਾਰੀ ਪਖੰਡੀ ਹੋ, ਜੇ ਦੋ ਦੇਹ ਧਾਰੀ ਪਖੰਡੀ ਕਦੇ ਗੁਰੂ ਨਹੀਂ ਹੋ ਸਕਦਾ, ਕਿਉਂਕਿ ਜਿਸ ਇਨਸਾਨ ਨੂੰ ਆਪਣੇ ਜੀਵਨ ਤੇ ਮੌਤ ਦਾ ਨਹੀਂ ਪਤਾ ਕਿ ਮੇਰੇ ਨਾਲ ਅਗਲੇ ਪਲ ਕੀ ਹੋਣਾ, ਅਗਲੀ ਵਾਰ ਅੱਖ ਝਮਕਿਆਂ ਕੀ ਹੋਣਾ, ਉਹ ਕਦੇ ਗੁਰੂ ਕਹਾਉਣ ਦੇ ਕਾਬਿਲ ਨਹੀਂ ਹੁੰਦਾ। ਗੁਰੂ ਸ਼ਬਦ ਹੈ, ਸ਼ਬਦ ਹੀ ਗੁਰੂ ਆ, ਕਿਉਂਕਿ ਸ਼ਬਦ ਨੂੰ ਸਹੀ ਜਾਂ ਗਲਤ ਅਸੀਂ ਲਿਖਾਂਗੇ, ਪਰ ਸ਼ਬਦ ਕਦੇ ਗਲਤ ਨਹੀਂ ਹੁੰਦਾ ਤੇ ਸ਼ਬਦ ਨੂੰ ਇਸ ਲਈ ਗੁਰੂ ਕਿਹਾ ਗਿਆ। ਗੁਰੂ ਸ਼ਬਦ ਦੇ ਸ਼ਬਦ ਗੁਰੂ ਦੇ ਨਾਲ ਜੁੜਨਾ, ਤੇ ਕਿਉਂਕਿ ਦੇਖੋ ਜੋ ਇਨਸਾਨ ਇਸ ਦੁਨੀਆ ਤੇ ਆਇਆ, ਉਸਨੇ ਇੱਕ ਨਾ ਇੱਕ ਦਿਨ ਕੂਚ ਕਰਕੇ ਇਸ ਸੰਸਾਰ ਤੋਂ ਜਾਣਾ ਵਾ, ਪਰ ਜੋ ਉਸਦੇ ਦੱਸੇ ਰਸਤੇ ਹੁੰਦੇ ਨੇ, ਜੋ ਦਰਸਾਏ ਮਾਰਗ ਹੁੰਦੇ ਨੇ, ਉਹ ਸ਼ਬਦਾਂ ਰਾਹੀਂ ਸਾਡੇ ਅੰਦਰ ਹਰ ਜਿੰਨਾ ਤੱਕ ਰਹਿੰਦੀ ਦੁਨੀਆ ਉਦੋਂ ਤੱਕ ਉਹ ਚੱਲਦੇ ਰਹਿਣਗੇ, ਉਹਨਾਂ ਦੀਆਂ ਸਿੱਖਿਆਵਾਂ ਚੱਲਦੀਆਂ ਰਹਿਣਗੀਆਂ। ਸਾਡੇ ਦਸਾਂ ਗੁਰੂ ਮਹਾਰਾਜ ਨੇ, ਗੁਰੂ ਸਾਹਿਬਾਨਾਂ ਨੇ ਬੜੇ ਲੰਬੇ ਜੀਵਨ ਦੇ ਸੰਘਰਸ਼ ਲੜੇ, ਸ਼ਹੀਦੀਆਂ ਦਿੱਤੀਆਂ, ਆਪਣੇ ਬੱਚਿਆਂ ਤੱਕ ਦੀਆਂ ਕੁਰਬਾਨੀਆਂ ਕੀਤੀਆਂ ਤੇ ਕਈਆਂ ਦੇ ਮੂੰਹਾਂ ਵਿੱਚ ਉਹਨਾਂ ਦੇ ਪੁੱਤਰਾਂ ਦੇ ਹੀ ਮਾਸ ਪਾਏ ਗਏ, ਪਰ ਫਿਰ ਵੀ ਉਹਨਾਂ ਨੇ ਦੀਨ ਨਹੀਂ ਕਬੂਲੀ, ਜ਼ੁਲਮ ਦਾ ਟੱਕ ਕੇ ਟੱਕਰਾ ਕੀਤਾ, ਸਾਹਮਣਾ ਕੀਤਾ ਤੇ ਆਪਣੇ ਆਪ ਨੂੰ ਕਦੇ ਝੁਕਣ ਨਹੀਂ ਦਿੱਤਾ ਤੇ ਧੱਕਾ ਹੋਣ ਨਹੀਂ ਦਿੱਤਾ, ਨਾ ਧੱਕਾ ਹੋਣ ਦਿੱਤਾ ਤੇ ਨਾ ਧੱਕਾ ਬਰਦਾਸ਼ਤ ਕਰਿਆ। ਸਮੇਂ ਦੇ ਹਾਕਮ, ਸਮੇਂ ਦੀਆਂ ਕੌਮਾਂ ਆਉਂਦੀਆਂ ਰਹੀਆਂ, ਪਰ ਉਹਨਾਂ ਨੇ ਸਮਿਆਂ ਦੇ ਹਾਕਮਾਂ ਤੇ ਸਮੇਂ ਦੀਆਂ ਕੌਮਾਂ ਤੇ ਸਮੇਂ ਦੇ ਸਰਕਾਰਾਂ ਨਾਲ ਮੱਥਾ ਲਾਇਆ ਤੇ ਜੋ ਧੱਕਾ ਸੀ ਉਹ ਬਰਦਾਸ਼ਤ ਨਹੀਂ ਕੀਤਾ, ਉਸ ਧੱਕੇ ਦਾ, ਉਸ ਜ਼ਬਰ ਦਾ ਡਟ ਕੇ ਮੁਕਾਬਲਾ ਵੀ ਕੀਤਾ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਕਿਉਂ ਝੁਕਦਾ? ਕਿਉਂਕਿ ਉਸ ਵਿੱਚ ਸਾਡੇ ਸਾਹਿਬ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਸਾਡੇ ਗੁਰੂ ਮਹਾਰਾਜ ਦੀਆਂ ਸ਼ਹਾਦਤਾਂ ਦਾ ਦੌਰ ਜੋ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੋਂ ਚੱਲਿਆ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ, ਉਸ ਤੋਂ ਬਾਅਦ ਉਹ ਸ਼ਹਾਦਤਾਂ ਦਾ ਦੌਰ ਸ਼ੁਰੂ ਹੁੰਦਾ ਤੇ ਸਾਡਾ ਸਿੱਖ ਇਤਿਹਾਸ ਨੂੰ ਸ਼ਹਾਦਤਾਂ ਦੇ ਦੌਰ ਨਾਲ ਜਾਣਿਆ ਜਾਂਦਾ। ਬਾਬੇ ਨਾਨਕ ਜੀ ਨੇ ਦੁਨਿਆਵੀ ਜੀਵਨ ਵਿੱਚ ਰਹਿ ਕੇ ਬੜੇ ਲੋਕਾਂ ਦਾ ਭਲਾ ਕੀਤਾ, ਕਈ ਲੋਕਾਂ ਨੂੰ ਉਹਨਾਂ ਦੇ ਜੀਵਨ ਦਾ ਸੱਚ ਵੀ ਦੱਸਿਆ ਤੇ ਮਰਦਾਨੇ ਵਰਗਿਆਂ ਨੂੰ ਗਲ ਨਾਲ ਲਾ ਕੇ, ਕਿਉਂਕਿ ਮਰਦਾਨੇ ਦੀ ਇੱਕ ਜੋ ਸਾਂਝ ਜੁੜੀ ਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ, ਤੇ ਉਹ ਸਾਂਝ ਅੱਜ ਤੱਕ ਮੈਨੂੰ ਨਹੀਂ ਲੱਗਦਾ ਹਜੇ ਤੱਕ ਕਿਸੇ ਦੀ ਜੁੜੀ ਹੋਵੇਗੀ, ਕਿਉਂਕਿ ਜੋ ਲਿਖਤਾਂ ਅਨੁਸਾਰ ਕਿ ਧੰਨ ਗੁਰੂ ਨਾਨਕ ਦੇਵ ਜੀ ਦੀ ਉਮਰ ਸੀ ਉਹ ਸੱਤਰ ਸਾਲ ਦੀ ਸੀ ਤੇ ਮਰਦਾਨਾ ਦਸ ਸਾਲ ਗੁਰੂ ਨਾਨਕ ਦੇਵ ਮਹਾਰਾਜ ਤੋਂ ਵੱਡਾ ਸੀ। ਉੱਥੋਂ ਸਾਡੇ ਸਿੱਖ ਗੁਰੂਆਂ ਦਾ ਇਤਿਹਾਸ ਸ਼ੁਰੂ ਹੁੰਦਾ, ਪ੍ਰਾਰੰਭ ਹੁੰਦਾ ਤੇ ਉਸ ਤੋਂ ਬਾਅਦ ਹਰ ਇੱਕ ਗੁਰੂ ਮਹਾਰਾਜ ਦੇ ਆਪਣੇ ਜੀਵਨ ਦੇ ਬਾਰੇ, ਜੋ ਅਗਲਾ ਜੀਵਨ ਵਿਆਹੁਤਾ ਹੋਈਆਂ, ਜੀਵਨ ਤੋਂ ਬਾਅਦ ਕਿਵੇਂ ਲੋਕਾਂ ਵਿੱਚ ਸਿੱਖੀ ਦਾ ਪ੍ਰਸਾਰ ਕੀਤਾ, ਕਿਵੇਂ ਫਿਰ ਜ਼ੁਲਮ ਦਾ ਟਾਕਰਾ ਕਰਦੇ ਰਹੇ, ਕਿਵੇਂ ਫਿਰ ਸ਼ਹੀਦਾਂ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਇਹ ਸਭ ਕੁਛ ਸਿੱਖ ਇਤਿਹਾਸ ਦੇ ਵਿੱਚ ਦਰਜ ਨੇ, ਜੋ ਭੁੱਲੀਆਂ ਨਹੀਂ। ਇਹ ਹਜੇ ਬਾਹਲਾ ਪੁਰਾਣਾ ਇਤਿਹਾਸ ਨਹੀਂ, ਚਾਰ ਪੰਜ ਸੌ ਸਾਲ ਪਹਿਲਾਂ ਦੀਆਂ ਗੱਲਾਂ ਨੇ, ਜੋ ਤੁਸੀਂ ਇਤਿਹਾਸਾਂ ਵਿੱਚ ਦੇਖ ਸਕਦੇ ਹੋ, ਇਤਿਹਾਸਾਂ ਵਿੱਚ ਪੜ੍ਹ ਸਕਦੇ ਹੋ, ਸਾਡੇ ਸਕੂਲਾਂ ਦੀਆਂ ਕਿਤਾਬਾਂ ਵਿੱਚ ਪੜ੍ਹ ਸਕਦੇ ਹੋ। ਸਿੱਖ ਇਤਿਹਾਸ ਇੱਕ ਐਸਾ ਇਤਿਹਾਸ ਹੋਇਆ ਜਿਸ ਵਿੱਚ ਸ਼ਹੀਦੀ ਦੇਣ ਦਾ ਜਜ਼ਬਾ, ਆਪਣੇ ਮੌਤ ਨੂੰ ਲਲਕਾਰਨ ਦਾ ਜਜ਼ਬਾ, ਆਪਣੇ ਵਿਰੋਧੀ ਨੂੰ ਤੇ ਜ਼ਬਰ ਦਾ ਜ਼ਬਰ ਕਰਨ ਵਾਲੇ ਨੂੰ ਲਲਕਾਰਨ ਦਾ ਜਜ਼ਬਾ, ਉਹ ਇੱਕ ਪੰਜਾਬੀ ਦੇ ਹਿੱਸੇ ਆਇਆ।
ਤੇ ਸਾਡੇ ਸੂਰਬੀਰ ਯੋਧਿਆਂ ਦੇ ਹੱਥ ਆਇਆ। ਸੋ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਿਆ ਕਰੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜਿਆ ਕਰੋ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਦੇ ਅੰਮ੍ਰਿਤ ਸਾਰੇ, ਇਸ ਧਾਰਨਾ ਨਾਲ ਜੁੜਿਆ ਕਰੋ। ਦੇਹਧਾਰੀ ਪਖੰਡੀਆਂ ਨੂੰ ਛੱਡ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗੋ, ਤਾਂ ਕਿ ਤੁਹਾਡੇ ਜੀਵਨ ਦੀ ਸੰਚਾਲਨਾ ਹੋ ਸਕੇ ਤੇ ਤੁਹਾਡਾ ਜੀਵਨ ਸਹੀ ਤੇ ਸੁਚੱਜੇ ਢੰਗ ਨਾਲ ਚੱਲ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।